ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ ਜੀਵਨ ਬਾਰੇ ਜਾਣਾਂਗੇ ਕਿ ਬਾਬਾ ਜੀ ਸਿਰਫ ਪੱਚੀ ਸਾਲ ਦੀ ਹੀ ਉਮਰ ਵਿੱਚ ਜੋਤੀ ਜੋਤ ਸਮਾ ਗਏ ਸਨ। ਉਸ ਸਮੇਂ ਕੀ ਘਟਨਾ ਵਾਪਰੀ ਸੀ, ਇਸ ਵੀਡੀਓ ਵਿੱਚ ਜਾਣਾਂਗੇ। ਆਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਬੜੇ ਪਿਆਰ ਨਾਲ ਸੁਣਨਾ। ਇਸ ਕਥਾ ਨੂੰ ਸੁਣਨ ਮਾਤਰ ਨਾਲ ਹੀ ਕਈ ਕਸ਼ਟ ਕੱਟੇ ਜਾਂਦੇ ਹਨ। ਬਾਬਾ ਗੁਰਦਿੱਤਾ ਜੀ ਨੇ ਮਰੀ ਹੋਈ ਗਾਂ ਨੂੰ ਜੀਂਦੀ ਕਰਨਾ ਅਤੇ ਬਾਅਦ ਵਿੱਚ ਆਪ ਆਪਣੀ ਇੱਛਾ ਅਨੁਸਾਰ ਪਰਲੋਕ ਗਮਨ ਕਰ ਜਾਣਾ। ਬਾਬਾ ਗੁਰਦਿੱਤਾ ਜੀ ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੁੱਤਰ ਅਤੇ ਸਿੱਖ ਧਰਮ ਦੇ ਗੁਰੂ ਹਰਿਰਾਏ ਸੱਤਵੇਂ ਗੁਰੂ ਜੀ ਦੇ ਪਿਤਾ ਸਨ। ਕੀਰਤਪੁਰ ਸਾਹਿਬ ਪੰਜਾਬ ਵਿੱਚ ਬਾਬਾ ਗੁਰਦਿੱਤਾ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਸੁਸ਼ੋਭਿਤ ਹੈ। ਬਾਬਾ ਗੁਰਦਿੱਤਾ ਜੀ ਦਾ ਜਨਮ ਪੰਦਰਾਂ ਨਵੰਬਰ ਸੋਲਾਂ ਸੌ ਤੇਰਾਂ ਈਸਵੀ ਨੂੰ ਡਰੌਲੀ ਭਾਈ ਕੀ ਵਿਖੇ ਮਾਤਾ ਦਮੋਦਰੀ ਦੀ ਕੁੱਖੋਂ ਜ਼ਿਲ੍ਹਾ ਫਿਰੋਜ਼ਪੁਰ ਪੰਜਾਬ ਵਿਖੇ ਹੋਇਆ। ਆਪ ਜੀ ਸਿਰਫ ਪੱਚੀ ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ ਸਨ। ਕੀ ਘਟਨਾ ਵਾਪਰੀ ਸੀ, ਆਓ ਅੱਜ ਇਸ ਘਟਨਾ ਤੇ ਵਿਚਾਰ ਕਰਾਂਗੇ। ਇੱਕ ਦਿਨ ਬਾਬਾ ਗੁਰਦਿੱਤਾ ਜੀ ਸਵੇਰੇ ਹੀ ਸ਼ਿਕਾਰ ਖੇਡਣ ਚੱਲ ਪਏ। ਦੁਪਹਿਰ ਤੱਕ ਕੋਈ ਸ਼ਿਕਾਰ ਨਾ ਮਿਲਿਆ। ਬਾਬਾ ਜੀ ਦੇ ਸ਼ਿਕਾਰੀ ਦੂਰ ਦੂਰ ਤੱਕ ਪਹਾੜ ਵਿੱਚ ਸ਼ਿਕਾਰ ਨੂੰ ਲੱਭਣ ਵਾਸਤੇ ਘੁੰਮ ਰਹੇ ਸਨ ਕਿ ਇੱਕ ਸ਼ਿਕਾਰੀ ਨੇ ਹਿਰਨ ਦੇ ਭੁਲੇਖੇ ਇੱਕ ਗਾਂ ਨੂੰ ਗੋਲੀ ਮਾਰ ਦਿੱਤੀ ਅਤੇ ਉਹ ਗਾਂ ਮਰ ਗਈ। ਜਦ ਸ਼ਿਕਾਰੀ ਨੇ ਪਾਸ ਆ ਕੇ ਵੇਖਿਆ ਤਾਂ ਉਹ ਪਹਾੜੀਆਂ ਦੀ ਗਊ ਸੀ, ਜਿਸ ਨੂੰ ਵੇਖ ਕੇ ਉਹ ਬਹੁਤ ਪਛਤਾਇਆ ਕਿ ਇਹ ਕੀ ਅਨਰਥ ਪਾਪ ਹੋ ਗਿਆ ਹੈ। ਉਧਰ ਜਦ ਉਸ ਗਊ ਦੇ ਮਾਲਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਸ਼ਿਕਾਰੀ ਨੂੰ ਫੜ ਕੇ ਰੌਲਾ ਪਾ ਦਿੱਤਾ ਕਿ ਇਸ ਨੇ ਸਾਡੀ ਗਾਂ ਨੂੰ ਮਾਰ ਦਿੱਤਾ ਹੈ, ਅਸੀਂ ਗਾਂ ਲੈ ਕੇ ਹੀ ਛੱਡਾਂਗੇ, ਨਹੀਂ ਤਾਂ ਇਸ ਨੂੰ ਘਰ ਵਿੱਚ ਕੈਦ ਕਰਕੇ ਰੱਖਾਂਗੇ। ਰੌਲਾ ਸੁਣ ਕੇ ਬਾਬਾ ਗੁਰਦਿੱਤਾ ਜੀ ਵੀ ਉੱਥੇ ਪਹੁੰਚ ਗਏ। ਪਹਾੜੀਆਂ ਨੇ ਬਾਬਾ ਜੀ ਪਾਸ ਆਪਣੀ ਮਰੀ ਹੋਈ ਗਾਂ ਦੀ ਦੁਹਾਈ ਪਾ ਦਿੱਤੀ ਅਤੇ ਸ਼ਿਕਾਰੀ ਨੇ ਉਹਨਾਂ ਤੋਂ ਆਪਣੀ ਰਿਹਾਈ ਵਾਸਤੇ ਬੇਨਤੀ ਕੀਤੀ। ਦੋਹਾਂ ਦੀਆਂ ਪੁਕਾਰਾਂ ਸੁਣ ਕੇ ਬਾਬਾ ਜੀ ਨੇ ਪਹਾੜੀਆਂ ਨੂੰ ਕਿਹਾ, ਇਸ ਨੇ ਇਸ ਗਾਂ ਨੂੰ ਜਾਣ ਬੁੱਝ ਕੇ ਨਹੀਂ ਮਾਰਿਆ, ਇਸ ਨੂੰ ਛੱਡ ਦਿਓ, ਇਹ ਹੁਣ ਮਰ ਗਈ ਹੈ, ਜੀ ਨਹੀਂ ਸਕਦੀ। ਪਹਾੜੀਆਂ ਨੇ ਕਿਹਾ, ਆਪ ਗੁਰੂ ਜੀ ਦੇ ਕਲਾਵਾਨ ਪੁੱਤਰ ਹੋ, ਤੁਸੀਂ ਇਸ ਮਰੀ ਹੋਈ ਗਾਂ ਨੂੰ ਜੀਂਦੀ ਕਰ ਸਕਦੇ ਹੋ ਅਤੇ ਆਪਣੇ ਨੌਕਰ ਨੂੰ ਛੁਡਾ ਕੇ ਲੈ ਜਾ ਸਕਦੇ ਹੋ। ਜੇ ਜ਼ੋਰ ਨਾਲ ਛੁਡਾ ਕੇ ਲੈ ਜਾਓਗੇ ਤਾਂ ਅਸੀਂ ਆਪਣੇ ਰਾਜ ਪਾਸ ਜਾ ਕੇ ਪੁਕਾਰ ਕਰਾਂਗੇ, ਫਿਰ ਤੁਹਾਡਾ ਝਗੜਾ ਵੱਧ ਜਾਏਗਾ। ਇਸ ਤਰ੍ਹਾਂ ਦਾ ਝਗੜਾ ਸੁਣ ਕੇ ਬਾਬਾ ਜੀ ਨੇ ਵਿਚਾਰਿਆ ਕਿ ਭਾਵੇਂ ਕਰਾਮਾਤ ਵਿਖਾਉਣੀ ਗੁਰਮਤਿ ਦੇ ਵਿਰੁੱਧ ਹੈ, ਪਰ ਇਸ ਸਮੇਂ ਜੇ ਗਊ ਨੂੰ ਨਾ ਜਵਾਇਆ ਤਾਂ ਸਾਡੇ ਨੌਕਰ ਦਾ ਕਿਸੇ ਨਾਮ ਨਹੀਂ ਲੈਣਾ, ਸਾਰੇ ਲੋਕ ਸਾਡਾ ਹੀ ਅਪਜਸ ਕਰਨਗੇ ਕਿ ਗੁਰੂ ਸੁਤ ਨੇ ਗਊ ਮਾਰ ਕੇ ਮਹਾਂਪਾਪ ਕੀਤਾ ਹੈ। ਕੁਝ ਚਿਰ ਚੁੱਪ ਧਾਰਨ ਕਰਕੇ ਬਾਬਾ ਜੀ ਨੇ ਵਿਚਾਰਿਆ ਕਿ ਗਊ ਮਾਰਨ ਦਾ ਬਹੁਤ ਦੋਸ਼ ਹੁੰਦਾ ਹੈ, ਇਸ ਕਰਕੇ ਇਸ ਨੂੰ ਜੀਂਦੀ ਕਰਨ ਦੇ ਨਾਲ ਹੀ ਸਾਰਾ ਝਗੜਾ ਮਿਟ ਸਕਦਾ ਹੈ। ਇਹ ਵਿਚਾਰ ਕਰਕੇ ਬਾਬਾ ਜੀ ਨੇ ਨਿੰਮ ਦੇ ਬ੍ਰਿਕਸ਼ ਦੀ ਛੜੀ ਫੜ ਕੇ ਗਾਂ ਦੇ ਸਰੀਰ ਨੂੰ ਲਾ ਕੇ ਆਖਿਆ, ਹੇ ਗਊ ਮਾਤਾ, ਨੀਂਦ ਨੂੰ ਤਿਆਗ ਕੇ ਪਹਿਲੇ ਵਾਂਗ ਹੀ ਘਾਹ ਚੁਗਣ ਲੱਗ ਪਓ। ਬਾਬਾ ਜੀ ਦੇ ਇਹ ਵਾਕ ਸੁਣ ਕੇ ਉਸੇ ਵੇਲੇ ਗਾਂ ਸਾਰਿਆਂ ਦੇ ਸਾਹਮਣੇ ਉੱਠ ਕੇ ਘਾਹ ਅਤੇ ਪੱਠਾ ਖਾਣ ਲੱਗ ਪਈ। ਸਾਰੇ ਲੋਕ ਵੇਖ ਕੇ ਹੈਰਾਨ ਹੋ ਗਏ। ਉਸ ਗਾਂ ਦੇ ਮਾਲਕ ਉਸ ਨੂੰ ਹੱਕ ਕੇ ਖੁਸ਼ੀ ਨਾਲ ਆਪਣੇ ਘਰ ਨੂੰ ਲੈ ਗਏ। ਉਪਰੰਤ ਜਦ ਇਸ ਗੱਲ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਸੱਦ ਕੇ ਕਿਹਾ, ਤੁਸਾਂ ਸ੍ਰੀ ਅਟਲ ਰਾਏ ਜੀ ਵਾਂਗੂ ਅਯੋਗ ਕੰਮ ਕੀਤਾ ਹੈ। ਇਹ ਗੱਲ ਤੁਸੀਂ ਚੰਗੀ ਨਹੀਂ ਕੀਤੀ। ਆਪਣੀ ਵਡਿਆਈ ਵਾਸਤੇ ਤੁਹਾਡੇ ਤੋਂ ਅਜਰ ਨਹੀਂ ਜਰਿਆ ਗਿਆ। ਸ਼ਾਹ ਪਾਤਸ਼ਾਹ ਸਭ ਨੇ ਮਰਨਾ ਹੈ, ਕਿਸ ਕਿਸ ਨੂੰ ਜਿਵਾਉਂਦੇ ਫਿਰੋਗੇ? ਜੇ ਤੁਸੀਂ ਇਸ ਤਰ੍ਹਾਂ ਕਰਨਾ ਹੈ ਤਾਂ ਅਸੀਂ ਪ੍ਰਾਣ ਤਿਆਗ ਦਿੰਦੇ ਹਾਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬਾਬਾ ਗੁਰਦਿੱਤਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਦੇ ਹੁਕਮ ਨੂੰ ਮੰਨਣਾ ਹੀ ਯੋਗ ਹੈ, ਇਸ ਵਿੱਚ ਹੀ ਮੈਨੂੰ ਆਪਣਾ ਭਲਾ ਜਾਪਦਾ ਹੈ। ਇਹ ਬਚਨ ਕਰਕੇ ਬਾਬਾ ਜੀ ਨੇ ਗੁਰੂ ਪਿਤਾ ਜੀ ਦੀਆਂ ਤਿੰਨ ਪ੍ਰਕਰਮਾਂ ਕਰਕੇ ਚਰਨਾਂ ਤੇ ਮੱਥਾ ਟੇਕਿਆ ਤੇ ਚੁੱਪਚਾਪ ਬਾਹਰ ਨਿਕਲ ਗਏ। ਬਾਬਾ ਗੁਰਦਿੱਤਾ ਜੀ ਛੜੀ ਹੱਥ ਵਿੱਚ ਫੜ ਕੇ ਬਿਨਾਂ ਕਿਸੇ ਨੂੰ ਮਿਲਣ ਦੇ ਚੁੱਪ ਕੀਤੇ ਹੀ ਕੀਰਤਪੁਰ ਤੋਂ ਬਾਹਰ ਨਿਕਲ ਗਏ। ਇੱਕ ਛੋਟੀ ਪਹਾੜੀ ਉੱਤੇ ਚੜ੍ਹ ਕੇ ਬੁੱਢਣ ਸ਼ਾਹ ਦੇ ਅਸਥਾਨ ਤੋਂ ਕੁਝ ਵਿੱਥ ਉੱਤੇ ਆਪਣੇ ਹੱਥ ਵਾਲੀ ਛੜੀ ਨੂੰ ਧਰਤੀ ਵਿੱਚ ਗੱਡ ਕੇ ਕੁਸ਼ਾ ਦਾ ਆਸਣ ਕਰ ਲਿਆ। ਸਰੀਰ ਉੱਤੋਂ ਚਾਦਰਾ ਉਤਾਰ ਕੇ ਉਸ ਨੂੰ ਦੋਹਰਾ ਕਰਕੇ ਕੁਸ਼ਾ ਦੇ ਆਸਣ ਉੱਤੇ ਵਿਛਾ ਦਿੱਤਾ ਅਤੇ ਬਿਰਤੀ ਨੂੰ ਸੰਕੋਚ ਕੇ ਉਸ ਉੱਪਰ ਬੈਠ ਕੇ ਨਿਜ ਸਰੂਪ ਵਿੱਚ ਟਿਕ ਕੇ ਅੱਖਾਂ ਮੀਟ ਕੇ ਲੰਮੇ ਪੈ ਗਏ ਅਤੇ ਉੱਪਰ ਚਾਦਰੇ ਦਾ ਇੱਕ ਪੱਲਾ ਲੈ ਕੇ ਯੋਗ ਅਭਿਆਸ ਦੁਆਰਾ ਸਰੀਰ ਵਿੱਚੋਂ ਪ੍ਰਾਣ ਖਿੱਚ ਕੇ ਗੁਰਪੁਰੀ ਵਿੱਚ ਜਾ ਬਿਰਾਜੇ। ਇੱਧਰ ਕੀਰਤਪੁਰ ਜਿਹੜਾ ਸੇਵਾਦਾਰ ਆਪ ਜੀ ਦੀ ਸੇਵਾ ਵਿੱਚ ਰਹਿੰਦਾ ਸੀ, ਉਸ ਨੇ ਜਦ ਵੇਖਿਆ ਕਿ ਬਾਬਾ ਜੀ ਕਿਧਰੇ ਨਜ਼ਰ ਨਹੀਂ ਆਉਂਦੇ ਤਾਂ ਉਹ ਲੱਭਦਾ ਤੇ ਪੁੱਛਦਾ ਪੁੱਛਦਾ ਪਹਾੜੀਆਂ ਉੱਤੇ ਜਾ ਚੜ੍ਹਿਆ। ਉੱਥੇ ਉਸਨੇ ਵੇਖਿਆ ਕਿ ਬਾਬਾ ਜੀ ਕੁਸ਼ਾ ਆਸਣ ਉੱਤੇ ਲੇਟੇ ਹੋਏ ਹਨ ਅਤੇ ਸਵਾਸ ਨਹੀਂ ਸਨ। ਸੇਵਾਦਾਰ ਨੇ ਗੁਰੂ ਜੀ ਨੂੰ ਆਣ ਕੇ ਦੱਸਿਆ, ਸ੍ਰੀ ਗੁਰਦਿੱਤਾ ਜੀ ਪਹਾੜੀ ਉੱਤੇ ਜਾ ਕੇ ਸਮਾ ਗਏ ਹਨ। ਗੁਰੂ ਜੀ ਉਸ ਸਮੇਂ ਸਿੱਖਾਂ ਨਾਲ ਉੱਠ ਕੇ ਪਹਾੜੀ ਉੱਤੇ ਗਏ ਅਤੇ ਵੇਖਿਆ ਕਿ ਸ੍ਰੀ ਗੁਰਦਿੱਤਾ ਜੀ ਸਰੀਰ ਤਿਆਗ ਗਏ ਹਨ। ਇਤਨੇ ਨੂੰ ਕੀਰਤਪੁਰ ਵਿੱਚ ਜਿਸ ਜਿਸ ਇਸਤਰੀ ਪੁਰਸ਼ ਨੇ ਸੁਣਿਆ, ਸਭ ਸ਼ੋਕ ਵਿੱਚ ਹੋਏ ਪਹਾੜੀ ਉੱਤੇ ਪਹੁੰਚ ਗਏ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਚੰਦਨ ਆਦਿਕ ਸਮੱਗਰੀ ਮੰਗਵਾ ਕੇ ਚੰਦਨ ਦੀ ਚਿਖਾ ਤਿਆਰ ਕਰਕੇ ਉੱਥੇ ਹੀ ਇਸ਼ਨਾਨ ਕਰਾ ਕੇ ਬਾਬਾ ਜੀ ਦਾ ਸੰਸਕਾਰ ਕਰ ਦਿੱਤਾ। ਨਿੰਮ ਦੀ ਛੜੀ ਜਿਹੜੀ ਬਾਬਾ ਜੀ ਨੇ ਆਪਣੇ ਸਿਰ ਵਾਲੇ ਪਾਸੇ ਗੱਡੀ ਹੋਈ ਸੀ, ਉਹ ਗੁਰੂ ਜੀ ਨੇ ਉਸੇ ਤਰ੍ਹਾਂ ਖੜ੍ਹੀ ਰਹਿਣ ਦਿੱਤੀ ਅਤੇ ਫਰਮਾਇਆ ਕਿ ਇਹ ਇੱਕ ਬੜਾ ਭਾਰੀ ਦਰਖਤ ਹੋਵੇਗਾ। ਉਪਰੰਤ ਸਾਰੇ ਬਾਵਲੀ ਵਿੱਚ ਇਸ਼ਨਾਨ ਕਰਕੇ ਦੀਵਾਨ ਲਗਾ ਕੇ ਬੈਠ ਗਏ।
ਗੁਰੂ ਜੀ ਨੇ ਬਚਨ ਕੀਤਾ ਕਿ ਜਿਹੜਾ ਕੋਈ ਆਣ ਕੇ ਸ਼ਰਧਾ ਨਾਲ ਇਸ ਅਸਥਾਨ ਦੇ ਦਰਸ਼ਨ ਕਰੇਗਾ, ਉਸ ਦੀਆਂ ਸਭ ਮਨੋਕਾਮਨਾ ਪੂਰੀਆਂ ਹੋਣਗੀਆਂ। ਚੇਤ ਸੁਦੀ ਦਸ ਸੰਮਤ ਸੋਲਾਂ ਸੌ ਚੁਰਾਨਵੇਂ ਨੂੰ ਸ੍ਰੀ ਗੁਰਦਿੱਤਾ ਜੀ ਜੋਤੀ ਜੋਤ ਸਮਾਏ ਸਨ। ਦੂਸਰੇ ਦਿਨ ਗੁਰੂ ਜੀ ਨੇ ਸਭ ਸੰਬੰਧੀਆਂ ਨੂੰ ਆਦਮੀ ਭੇਜ ਕੇ ਖਬਰਾਂ ਭੇਜ ਦਿੱਤੀਆਂ ਕਿ ਸ੍ਰੀ ਗੁਰਦਿੱਤਾ ਜੀ ਸਵੈ ਇੱਛਾ ਨਾਲ ਜੋਤੀ ਜੋਤ ਸਮਾ ਗਏ ਹਨ। ਧੀਰਮਲ ਨੂੰ ਸੁਨੇਹਾ ਭੇਜਿਆ ਕਿ ਤੂੰ ਬਾਬਾ ਜੀ ਦਾ ਵੱਡਾ ਪੁੱਤਰ ਹੈ, ਤੂੰ ਹੀ ਸਾਰੀ ਕਿਰਿਆ ਕਰਨੀ ਹੈ ਅਤੇ ਪਾਠ ਕਰਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਲੈ ਕੇ ਛੇਤੀ ਕੀਰਤਪੁਰ ਪਹੁੰਚ ਜਾਓ। ਫਿਰ ਧੀਰਮਲ ਨੇ ਸੇਵਾਦਾਰ ਤੋਂ ਸਾਰੀ ਗੱਲ ਪੁੱਛੀ ਕਿ ਬਾਬਾ ਜੀ ਦਾ ਪਰਲੋਕ ਗਮਨ ਕਿਸ ਤਰ੍ਹਾਂ ਹੋਇਆ ਹੈ। ਜਦ ਸੇਵਾਦਾਰ ਨੇ ਸਾਰੀ ਗੱਲ ਸੁਣਾਈ ਤਾਂ ਧੀਰਮਲ ਨੇ ਕਿਹਾ, ਮੈਂ ਗੁਰੂ ਜੀ ਦੀ ਪਹਿਲਾਂ ਹੀ ਗੱਲ ਜਾਣਦਾ ਹਾਂ ਕਿ ਇਹਨਾਂ ਦਾ ਕਿਸੇ ਪੁੱਤਰ ਜਾਂ ਪੋਤਰੇ ਨਾਲ ਪਿਆਰ ਨਹੀਂ ਹੈ। ਮੈਂ ਉਹਨਾਂ ਪਾਸ ਜਾ ਕੇ ਕੀ ਕਰਨਾ ਹੈ, ਮੈਂ ਇੱਥੇ ਹੀ ਚੰਗਾ ਹਾਂ। ਧੀਰਮਲ ਦੀ ਮਾਤਾ ਨੇ ਵੀ ਬਹੁਤ ਸਮਝਾਇਆ, ਪਰ ਉਸ ਨੇ ਕਿਹਾ, ਮੈਂ ਉੱਥੇ ਜਾ ਕੇ ਗੁਰੂ ਜੀ ਪਾਸੋਂ ਗੱਲਾਂ ਨਹੀਂ ਕਰਾਉਣੀਆਂ ਹਨ। ਉਹਨਾਂ ਮੈਨੂੰ ਦੇਣਾ ਕੁਝ ਨਹੀਂ। ਜੇ ਮੈਂ ਗੁਰੂ ਗ੍ਰੰਥ ਸਾਹਿਬ ਲੈ ਗਿਆ ਤਾਂ ਉਹ ਵੀ ਉੱਥੇ ਹੀ ਰੱਖ ਲੈਣਗੇ, ਤਾਂ ਮੈਂ ਸੰਗਤ ਪਾਸੋਂ ਪੂਜਾ ਕਿਸ ਤਰ੍ਹਾਂ ਲਵਾਂਗਾ? ਮੈਂ ਉਹਨਾਂ ਪਾਸ ਨਾ ਆਪ ਜਾਣਾ ਹੈ ਅਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਣਾ ਹੈ।
ਧੀਰਮਲ ਦਾ ਉੱਤਰ ਸੁਣ ਕੇ ਮਾਤਾ ਨੱਤੀ ਜੀ
ਕੀਰਤਪੁਰ ਅਫਸੋਸ ਕਰਨ ਪਹੁੰਚ ਗਏ। ਧੀਰਮਲ ਦੀ ਸਾਰੀ ਗੱਲ ਦੱਸੀ ਕਿ ਉਹ ਨਹੀਂ ਆਵੇਗਾ। ਤਦ ਗੁਰੂ ਜੀ ਨੇ ਸਾਰੀ ਕਰਮ ਕਿਰਿਆ ਸ਼੍ਰੀ ਹਰਿਰਾਏ ਜੀ ਤੋਂ ਕਰਵਾਈ। ਇਸ ਸਮੇਂ ਸਾਰੇ ਸੰਬੰਧੀ ਅਤੇ ਪ੍ਰਸਿੱਧ ਸਿੱਖ ਸੇਵਕ ਗੁਰੂ ਜੀ ਪਾਸ ਅਫਸੋਸ ਕਰਨ ਆਏ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇਸ ਤਰ੍ਹਾਂ ਬਾਬਾ ਗੁਰਦਿੱਤਾ ਜੀ ਜੋਤੀ ਜੋਤ ਸਮਾਏ ਸਨ। ਅਗਰ ਆਪ ਜੀ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਸੁਣਨਾ ਚਾਹੁੰਦੇ ਹੋ, ਆਪ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।